ਡੀਆਈਜੀ ਪੁੱਲਰ ਦੇ ਮਾਮਲੇ 'ਚ ਆਇਆ ਨਵਾਂ ਮੋੜ ਸਾਥਰਿਆ ਕਾਲ ਤੁਸੀਂ ਦੇਖ ਰਹੇ ਹੋ 247 ਪੰਜਾਬ ਤੇ ਮੈਂ ਮਰਿਤ ਕੋਈ ਸੁਵੇਲੀ ਗੱਲ ਕਰ ਰਿਹਾ ਡੀਆਈਜੀ ਪੁੱਲਰ ਦੀ ਤਦਾਦ ਸੀ ਕਿ ਹਾਲੀ ਦੇ ਵਿੱਚ ਡੀਆਈਜੀ ਪੁੱਲਰ ਦੇ ਕਰੇ ਜਦੋਂ ਰੇਡ ਮਾਰੀ ਗਈ ਤਾਂ ਉਹਨਾਂ ਦੇ ਘਰੋਂ 8 ਕਰੋੜ ਕੈਸ਼ ਤੇ ਲਗਭਗ 2.5 ਕਿਲੋ ਸੋਨਾ ਬਰਾਮਦ ਕੀਤਾ ਗਿਆ ਉੱਥੇ ਹੀ ਗੱਲ ਕਰਨਾ ਚਾਹਾਂਗੇ ਕਿ ਜਿਹੜਾ ਮਿਡਲ ਮੈਨ ਹੈ ਜਿਸ ਜੋ ਕਿ ਰਿਸ਼ਵਤ ਖੋਰੀ ਦੇ ਵਿੱਚ ਡੀਆਈਜੀ ਦੇ ਨਾਲ ਸੀ ਜਿਸ ਦਾ ਨਾਮ ਹੈ ਕ੍ਰਿਸ਼ਨੂ ਸ਼ਾਰਦਾ ਜਿਸ ਨੂੰ ਅੱਜ ਜਿਸ ਦੀ ਪੇਸ਼ੀ ਹੈ ਦੱਸਦੀ ਕਿ ਇਹ ਮੀਡਲ ਮੈਨ ਸੀ ਜੋ ਕਿ ਡੀਆਈਜੀ ਪੁੱਲਰ ਦੀ ਪੈਸੇਆਂ ਲੈਣ ਦੇ ਵਿੱਚ ਜਿਹੜੀ ਮਦਦ ਇਸ ਦੇ ਵੱਲੋਂ ਕੀਤੀ ਜਾਂਦੀ ਸੀ ਅੱਜ ਇਸ ਦੀ ਕੋਰਟ ਦੇ ਵਿੱਚ ਪੇਸ਼ੀ ਹੈ ਸੀਬੀਆਈ ਨੇ ਇਸ ਤੋਂ ਕਾਫੀ ਜੜੀ ਪੁੱਛਗਿੱਛ ਕੀਤੀ ਹੈ ਉਸ ਤੋਂ ਬਾਅਦ ਅੱਜ ਇਸ ਦੀ ਪੇਸ਼ੀ ਜਿਹੜੀ ਕੋਰਟ ਦੇ ਵਿੱਚ ਹੋਵੇਗੀ ਉੱਥੇ ਦੱਸਦੀ ਹੈ ਕਿ ਡੀਆਈਜੀ ਪੁੱਲਰ ਦੀ ਜੇ ਗੱਲ ਕਰੀਏ ਤਾਂ ਇਹਨਾਂ ਕੈਸ਼ ਉਹਨਾਂ ਦੇ ਘਰੋਂ ਬਰਾਮਦ ਕੀਤਾ ਗਿਆ ਉਹਨਾਂ ਦੇ ਬਾਹਰਲੇ ਮੁਲਕਾਂ ਦੇ ਵਿੱਚ ਫਲੈਟਸ ਘਰ ਜਿਹੜੇ ਕਿ ਉੱਥੇ ਪਾਏ ਗਏ ਨੇ ਦੱਸਦੀ ਹੈ ਕਿ ਅੱਜ ਨਤੀਜਾ ਜਿਹੜਾ ਕਿ ਇਸ ਮੀਡਲ ਮੈਨ ਦਾ ਨਿਕਲੇਗਾ ਕਿ ਅਪਡੇਟ ਆਏਗੀ ਤੁਹਾਡੇ ਨਾਲ ਅਸੀਂ ਸਾਜੀ ਜ਼ਰੂਰ ਕਰਾਂਗੇ ਇਸ ਲਈ ਦੇਖਣਾ ਨਾ ਪੁੱਲੋ 2475